ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ ਜੈਤੋ। ਮੈਂ ਤੁਹਾਡੇ ਨਾਲ ਇੱਕ ਖਬਰ ਸ਼ੇਅਰ ਕਰਨੀ ਚਾਹੁੰਦਾ, ਜਿਹੜੀ ਕਿ ਨਾ ਤਾਂ ਆਪਣੇ ਜਿਹੜੇ ਮੋਦੀ ਮੀਡੀਆ ਉਹਨਾਂ ਨੇ ਦਿਖਾਉਣੀ ਆ ਤੇ ਨਾ ਉਹਦੇ ਨਾਲ ਜਿਹੜੇ ਸੰਬੰਧਿਤ ਅਖਬਾਰ ਆ, ਨਿਊਜ਼ ਚੈਨਲ ਆ, ਉਹਨਾਂ ਨੇ ਕਿਸੇ ਨੇ ਵੀ ਨਹੀਂ ਦਿਖਾਉਣੀ। ਇਹ ਖਬਰ ਹੈਗੀ ਆ ਭਾਰਤੀ ਪਾਸਪੋਰਟ ਦੇ ਨਾਲ ਜੁੜੀ ਹੋਈ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਰੈਂਕਿੰਗ, ਜਿਹੜਾ ਨੰਬਰ ਹੁੰਦਾ, ਜੁਲਾਈ ਦੇ ਮਹੀਨੇ ਦੇ ਵਿੱਚ ਆਪਣਾ ਸਤੱਤਰਵਾਂ ਨੰਬਰ ਸੀ ਪਾਸਪੋਰਟ ਦਾ, ਭਾਰਤੀ ਪਾਸਪੋਰਟ ਦਾ, ਜਿਹੜਾ ਕਿ ਹੁਣ ਆਹ ਸਾਲ ਖਤਮ ਹੁੰਦਿਆਂ ਹੁੰਦਿਆਂ ਪਚਾਸੀਵੇਂ ਨੰਬਰ ਤੇ ਪਹੁੰਚ ਚੁੱਕਿਆ, ਜਿਹੜੀ ਕਿ ਬਹੁਤ ਵੱਡੀ ਮਾੜੀ ਗੱਲ ਆ ਭਾਰਤ ਵਾਸੀਆਂ ਦੇ ਲਈ, ਬੁਰੀ ਖਬਰ ਆ। ਜਿਸ ਤਰ੍ਹਾਂ ਰੁਪਈਆ ਰੁਪਈਏ ਦੀ ਕੀਮਤ ਡਾਲਰ ਦੇ ਮੁਕਾਬਲੇ ਘਟਦੀ ਜਾ ਰਹੀ ਹੈ, ਉਸੇ ਤਰ੍ਹਾਂ ਜਿਹੜਾ ਪਾਸਪੋਰਟ ਆ ਇਹ ਵੀ ਥੱਲੇ ਨੂੰ ਖਿਸਕ ਰਿਹਾ, ਇਹਦੀ ਰੈਂਕਿੰਗ ਦਰ ਆ ਜਿਹੜੀ ਇਹ ਵੀ ਘਟ ਰਹੀ ਆ। ਤੇ ਕਿਹੜੇ ਹਿਸਾਬ ਨਾਲ ਮੋਦੀ ਸਰਕਾਰ ਜਿਹੜੀ ਇਹ ਕਹਿ ਰਹੀ ਹੈ ਵੀ ਭਾਰਤ ਵਿਸ਼ਵ ਗੁਰੂ ਬਣ ਰਿਹਾ, ਭਾਰਤ ਦੀ ਜਿਹੜੀ ਸ਼ਮਤਾ ਵੱਧ ਰਹੀ ਹੈ, ਇਹ ਕਿਸ ਵਿਸ਼ੇ ਤੇ ਕਹਿ ਰਹੇ ਨੇ? ਇਸ ਕਰਕੇ ਬੀਜੇਪੀ ਦੀ ਸਰਕਾਰ ਰਹਿੰਦੇ ਰਹਿੰਦੇ ਭਾਰਤ ਦੇ ਹਾਲਾਤ ਜਿਹੜੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਬਹੁਤ ਵਧੀਆ ਸੀ, ਅੱਜ ਪਛੜਦੇ ਜਾ ਰਹੇ ਨੇ ਤੇ ਭਾਰਤ ਦੀ ਜਿਹੜੀ ਦੁਰਦਸ਼ਾ ਮੰਦੀ ਤੋਂ ਮੰਦੀ ਹੋ ਰਹੀ ਹੈ। ਇਸ ਦੀ ਜ਼ਿੰਮੇਵਾਰ ਬੀਜੇਪੀ ਸਰਕਾਰ ਆ। ਆਓ ਰਲ ਕੇ ਆਪਾਂ ਇਸ ਬੀਜੇਪੀ ਸਰਕਾਰ ਦੇ ਖਿਲਾਫ ਮੁੱਦਾ ਚੱਕੀਏ ਤਾਂ ਜੋ ਆਪਾਂ ਆਪਦੇ ਰਾਸ਼ਟਰ ਨੂੰ ਬਚਾ ਸਕੀਏ। ਧੰਨਵਾਦ ਜੀ।